ਹੁਣ ਤੱਕ ਮੁੰਡਿਆ ਤੇਰੀਆਂ ਵੇ ਪੁੱਗੀਆਂ, ਹੁਣ ਤਾਂ ਪੁੱਗਣਗੀਆਂ ਮੇਰੀਆਂ ਵੇ। ਥਾਣੇਦਾਰਾਂ ਦੇ ਖੜਕਣ ਬੇੜੀਆਂ ਵੇ, ਥਾਣੇਦਾਰਾਂ ਦੇ ਖੜਕਣ ਬੇੜੀਆਂ ਵੇ। ਉੱਚੇ ਬੁਰਜ ਖੜੋਤਿਆ, ਪੱਗ ਬੰਨ੍ਹਦਾ ਚਿਣ ਚਿਣ ਕੇ ਵੇ, ਆਈ ਮੌਤ ਤੁਰ ਜਾਵੇਂਗਾ, ਤੇਰੇ ਭੁੰਜੇ ਰੁਲਣਗੇ ਕੇਸ ਵੇ। ਅਣਹੋਈਆਂ ਗੱਲਾਂ ਕਰਦਾ, ਮੇਰੀ ਨਾ ਚੱਲਦੀ ਪੇਸ਼ ਵੇ। ਅਣਹੋਈਆਂ ਗੱਲਾਂ ਕਰਦਾ, ਮੇਰੀ ਨਾ ਚੱਲਦੀ ਪੇਸ਼ ਵੇ। ਉੱਚਾ ਬੁਰਜ ਬਰਾਬਰ ਮੋਰੀ, ਦੀਵਾ ਕਿਸ ਵਿੱਚ ਧਰੀਏ ਨੀ। ਚਾਰੇ ਨੈਣ ਕਟਾਵੜ ਹੋ ਗਏ, ਚਾਰੇ ਨੈਣ ਕਟਾਵੜ ਹੋ ਗਏ, ਹਾਮੀ ਕੀਹਦੀ ਭਰੀਏ। ਨਾਰ ਬਗਾਨੀ ਦੀ ਬਾਂਹ ਨਾ ਮੂਰਖਾ ਫੜੀਏ, ਨਾਰ ਬਗਾਨੀ ਦੀ ਬਾਂਹ ਨਾ ਮੂਰਖਾ ਫੜੀਏ, ਨਾਰ ਬਗਾਨੀ ਦੀ। ਜੇ ਜੱਟੀਏ ਜੱਟ ਕੁੱਟਣਾ ਹੋਵੇ, ਕੁੱਟੀਏ ਸੰਦੂਖਾਂ ਓਹਲੇ ਨੀ। ਪਹਿਲਾਂ ਉਹਤੋਂ ਮੱਕੀ ਪਿਹਾਈਏ, ਪਹਿਲਾਂ ਉਹਤੋਂ ਮੱਕੀ ਪਿਹਾਈਏ, ਫੇਰ ਪਿਹਾਈਏ ਛੋਲੇ। ਜੱਟੀਏ ਦੇ ਦਬਕਾ, ਜੱਟ ਨਾ ਬਰਾਬਰ ਬੋਲੇ। ਜੱਟੀਏ ਦੇ ਦਬਕਾ, ਜੱਟ ਨਾ ਬਰਾਬਰ ਬੋਲੇ। ਜੱਟੀਏ ਦੇ ਦਬਕਾ, ਜੱਟ ਨਾ ਬਰਾਬਰ ਬੋਲੇ।